क्योंकि तुम आदमी अच्छे हो, इसलिए तुमसे पैसा तो लेना नहीं चाहिए, लेकिन अगर घोड़ा घास से दोस्ती कर ले तो खाएगा क्या? इसलिए हम ये 1.5 रुपया ले लेते हैं। तांगा खींच सकती है तो बसंती लड़की होकर तांगा क्यों नहीं चला सकती है? बोलो।
इसमें क्या बात है, शहर में भी तो लड़कियां मोटर गाड़ियां चलाती हैं, उन्हें कोई कुछ नहीं कहता।
लोगों को आते हैं तो नजर हम मगर देखो तो नहीं। अरे हो जुदा या खफा है खुदा है दुआ ऐसा हो नहीं।
ਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਂ ਗੌਰਵ ਆ ਭਾਜੀ।
ਤੇ ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਧਰਮਿੰਦਰ ਜੀ ਦੀ ਜੋ ਮ੍ਰਿਤੂ ਹੋ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਜੀ, ਪਹਿਲਾਂ ਤਾਂ ਸਾਨੂੰ ਇੱਕ ਵਾਰ ਯਕੀਨ ਨਹੀਂ ਆਇਆ, ਤੁਹਾਨੂੰ ਪਤਾ ਪਹਿਲਾਂ ਵੀ ਇੱਕ ਵਾਰ ਨਿਊਜ਼ ਫੇਕ ਆ ਗਈ ਸੀ, ਪਰ ਜਦੋਂ ਪਤਾ ਲੱਗ ਗਿਆ, ਹਰ ਜਗ੍ਹਾ ਤੋਂ ਕਨਫਰਮ ਹੋਇਆ ਤਾਂ ਬਹੁਤ ਦੁੱਖ ਲੱਗਿਆ, ਕਿਉਂਕਿ ਇਸ ਜਗ੍ਹਾ ਸਾਹਨੇਵਾਲ ਦਾ ਹੀ ਨਹੀਂ, ਪੂਰੇ ਦੇਸ਼ ਦਾ ਬਹੁਤ ਵੱਡਾ ਬਾਲੀਵੁੱਡ ਦਾ ਇੱਕ ਨਾਂ ਪੂਰਾ ਹੋਣ ਵਾਲਾ ਘਾਟਾ ਜੀ, ਤਾਂ ਬਹੁਤ ਦੁੱਖ ਲੱਗਿਆ।
ਜੀ। ਹੂੰ ਹੂੰ ਜੀ। ਤੇ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਧਰਮਿੰਦਰ ਜੀ ਉਰੇ ਰਹਿੰਦੇ ਸੀ, ਬਚਪਨਾ ਉਰੇ ਦੇਖਿਆ, ਜੰਮੇ ਆ, ਪਲੇ ਆ, ਪੜ੍ਹਾਈ ਵੀ ਕੀਤੀ ਆ, ਕਿਹੜਾ ਸਕੂਲ ਤੋਂ ਪੜ੍ਹਾਈ ਕੀਤੀ ਗਈ ਹੈ, ਕਿੱਥੇ ਖੇਲੇ ਵੀ ਆ ਉਰੇ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਜੀ ਜੀ। ਆਹ ਦੇਖੋ, ਜੋ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਤੇ ਉਹ ਇੱਥੇ ਪਿੰਡ ਦੇ ਹੀ ਸਰਕਾਰੀ ਸਕੂਲ 'ਚ, ਜੋ ਬਿਲਕੁਲ ਆ ਉਹਨਾਂ ਦਾ ਘਰ ਆ ਤੇ ਘਰ ਦੇ ਨਾਲ ਹੀ ਸਕੂਲ 'ਚ ਉਹਨਾਂ ਦੇ ਫਾਦਰ ਹੈਡਮਾਸਟਰ ਸੀਗੇ, ਤੇ ਉੱਥੇ ਹੀ ਉਹ ਬੇਸਿਕ ਉਹਨਾਂ ਨੇ ਆਪਣੀ ਐਜੂਕੇਸ਼ਨ ਲਈ ਤੇ 10th ਤੱਕ ਸਰਕਾਰੀ ਸਕੂਲ ਸਾਹਨੇਵਾਲ 'ਚ ਹੀ ਪੜ੍ਹੇ ਆ ਜੀ।
ਹੂੰ ਜੀ। ਤੇ ਉਹਦਾ ਨੇਚਰ ਕਿਸ ਤਰ੍ਹਾਂ ਦਾ ਸੀਗਾ ਜੀ ਉਹਨਾਂ ਦਾ?
ਦੇਖੋ, ਨੇਚਰ ਆਪਾਂ ਸਾਰੇ ਲੋਕ ਜਿੱਦਾਂ ਜਾਣਦੇ ਹਾਂ ਉਹਨਾਂ ਨੂੰ, ਜਿਵੇਂ ਫਿਲਮਾਂ 'ਚ ਦੇਖਦੇ ਹਾਂ ਜਾਂ ਵੈਸੇ, ਬੜੇ ਖੁਸ਼ ਮਿਜਾਜ ਇਨਸਾਨ ਸੀਗੇ, ਲੋਕਾਂ ਨੂੰ ਬਹੁਤ ਪਿਆਰ ਕਰਨ ਵਾਲੇ ਸੀਗੇ ਜੀ।
ਹੂੰ।
ਤੇ ਸਾਡਾ ਵੀ ਜੋ ਪਰਸਨਲ ਐਕਸਪੀਰੀਅੰਸ ਉਹਨਾਂ ਨੂੰ ਮਿਲਿਆ, ਬੜਾ ਪਿਆਰ ਦਿੱਤਾ ਉਹਨਾਂ ਨੇ।
ਤੁਸੀਂ ਕਿੰਨੀ ਵਾਰੀ ਮਿਲ ਚੁੱਕੇ ਹੋ ਜੀ?
ਮੈਂ ਉਹਨਾਂ ਨੂੰ 4 ਤੋਂ 5 ਵਾਰ ਮਿਲ ਚੁੱਕਿਆ ਜੀ।
ਮਤਲਬ ਲੁਧਿਆਣੇ ਜਦੋਂ ਆਉਂਦੇ ਸੀ ਸਾਹਨੇਵਾਲ ਦੇ ਵਿੱਚ, ਕਦੋਂ ਆਉਂਦੇ ਸੀ?
ਜੀ।
ਦਿਨੇ ਆਉਂਦੇ ਜਾਂ ਰਾਤ ਨੂੰ?
ਦੇਖੋ, ਉਹ ਅਸੀਂ ਇੱਕ ਵਾਰ ਬਹੁਤ ਛੋਟੇ ਸੀ, 2002 'ਚ ਅੱਧੀ ਰਾਤ ਨੂੰ ਆਏ ਸੀ 11-12 ਵਜੇ ਦੇ ਅਰਾਊਂਡ। ਉਸ ਟਾਈਮ ਬਹੁਤ ਲੋਕਾਂ ਨੂੰ ਨਹੀਂ ਮਿਲ ਪਾਏ, ਪਰ ਫਿਰ 2013 'ਚ ਇੱਕ ਵਾਰ ਉਹ ਆਏ ਸੀ ਤੇ ਇੱਥੇ ਕੋਈ ਇਵੈਂਟ ਸੀ, ਉਹਦੇ ਵਿੱਚ ਫਿਰ ਉਹਨਾਂ ਨੇ ਆਪਣੇ ਘਰ 'ਚ ਵੀ ਆਏ ਤੇ ਆਪਣੇ ਸਕੂਲ ਵੀ ਗਏ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਮਿਲ ਕੇ ਗਏ ਸੀਗੇ ਜੀ।
ਜਿਹੜਾ ਜੇ ਹਾਊਸ ਨੂੰ ਖੜੇ ਹੋ ਆਪਾਂ, ਇਹ ਮਤਲਬ ਨਿਊ ਤਿਆਰ ਕੀਤਾ ਗਿਆ, ਕਦੋਂ ਤਿਆਰ ਕੀਤਾ ਗਿਆ?
ਜੀ। ਦੇਖੋ ਜੀ, ਇਹ ਘਰ ਜੋ ਹੈ ਪਿਛਲੇ ਸਾਲ ਹੀ ਰੀਕਨਸਟਰਕਟ ਹੋਇਆ। ਉਸ ਤੋਂ ਪਹਿਲਾਂ ਇਹ ਘਰ ਐਜ਼ it is ਸੀਗਾ, ਜੋ ਤੁਸੀਂ ਫੋਟੋ 'ਚ ਵੀ ਦੇਖ ਸਕਦੇ ਹੋ। ਤੇ ਜਿਨ੍ਹਾਂ ਨੇ ਘਰ ਬਣਾਇਆ, ਉਹਨਾਂ ਨੇ ਫੈਨਸ ਦੇ ਇਮੋਸ਼ਨਸ ਨੂੰ ਦੇਖਦੇ ਹੋਏ ਘਰ ਨੂੰ ਧਰਮਿੰਦਰ ਹਾਊਸ ਦਾ ਹੀ ਨਾਮ ਦਿੱਤਾ ਜੀ।
ਸਰ, ਬੜੀ ਦੁੱਖ ਦੀ ਘੜੀ ਆ ਦੇਖਿਆ ਜਾਂਦਾ ਵਾ, ਤੇ ਬੜੀਆਂ ਬਹੁਤ ਵੱਡੀਆਂ ਫਿਲਮਾਂ ਦਿੱਤੀਆਂ ਸੀਗੀਆਂ ਤੇ ਨਾਮ ਵੀ ਇਸ ਸ਼ਹਿਰ ਦਾ ਨਾਮ ਵੀ ਮਸ਼ਹੂਰ ਕੀਤਾ ਗਿਆ, ਕੀ ਕਹੋਗੇ ਇਹਦੇ ਬਾਰੇ?
ਜੀ। ਦੇਖੋ, ਸਾਹਨੇਵਾਲ ਦਾ ਉਹਨਾਂ ਨੇ ਨਾਮ ਪੂਰੇ ਵਰਲਡ ਦੇ ਵਿੱਚ ਚਮਕਾਇਆ। ਅਸੀਂ ਨਾ ਸਿਰਫ ਭਾਰਤ, ਕਿਤੇ ਵੀ ਜਾਈਏ ਸਾਹਨੇਵਾਲ ਦਾ ਨਾਮ ਨੂੰ ਲੋਕ ਦਿਓਲ ਫੈਮਿਲੀ ਧਰਮ ਜੀ ਦੇ ਨਾਮ ਨਾਲ ਜਾਣਦੇ ਆ।
ਜੀ ਜੀ ਜੀ।
ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ ਔਰ ਸਾਡੇ ਪਿੰਡ ਲਈ ਬਹੁਤ ਵੱਡਾ ਘਾਟਾ ਉਹਨਾਂ ਦਾ ਚਲਿਆ ਜਾਣਾ ਜੀ।
ਹੂੰ। ਕੀ ਮੈਸੇਜ ਕੀ ਦੇਣਾ ਚਾਹੂੰਗਾ ਜੀ ਉਹਨਾਂ ਨੂੰ?
ਮੈਂ ਮੈਸੇਜ ਇਹੀ ਦੇਣਾ ਚਾਹੂੰਗਾ ਜੀ, ਉਹਨਾਂ ਨੇ ਲੋਕਾਂ ਨੂੰ ਹਮੇਸ਼ਾ ਪਿਆਰ ਦਿੱਤਾ, ਚਾਹੇ ਕਿਸੇ ਵੀ ਧਰਮ ਦੇ ਉਹਨਾਂ ਦੇ ਫੈਨ ਹੋਣ, ਕੋਈ ਵੀ ਸਟੇਟ ਦੇ ਹੋਣ। ਸੋ ਦੇਸ਼ ਵਾਸੀ ਉਹਨਾਂ ਦੇ ਦਿੱਤੇ ਹੋਏ ਸੰਦੇਸ਼ ਨਾਲ ਚੱਲਣ, ਆਪਸ 'ਚ ਪਿਆਰ ਨਾਲ ਰਹਿਣ, ਮੈਂ ਇਹੀ ਮੈਸੇਜ ਦੇਣਾ ਚਾਹੁੰਦਾ
ਇੱਕ ਵੀਡੀਓ ਵੀ ਵਾਇਰਲ ਹੋਈ ਸੀ ਉਹਨਾਂ ਦੀ, ਤੇ ਕਹਿੰਦੇ ਜੇ ਮੈਂ ਸਾਹਨੇਵਾਲ ਦਾ ਰਹਿਣ ਵਾਲਾ ਤੇ ਮੈਂ ਜਦੋਂ ਵੀ ਜਾਂਦਾ ਵਾਂ ਤੇ ਆਪਣੇ ਖੇਤਾਂ ਵਿੱਚ ਘੁੰਮਦਾ ਜਾ ਕੇ।
ਜੀ।
ਜੀ, 2013 ਚ ਜਦੋਂ ਆਏ ਸੀ, ਉਹਨਾਂ ਨੇ ਟਰੈਕਟਰ ਚਲਾਇਆ, ਆਪਣੇ ਖੇਤ ਵੀ ਵਾਹੇ ਉਹਨਾਂ ਨੇ, ਤੇ ਉਹ ਅਸੀਂ ਵੀ ਦੇਖਿਆ ਉਹ ਚੀਜ਼।
ਹੂੰ। ਠੀਕ ਹੈ ਜੀ। ਅੱਜ ਬੜਾ।
ਬਸ ਜੋ ਅੱਜ ਧਰਮਿੰਦਰ ਜੀ ਸਾਨੂੰ ਛੱਡ ਕੇ ਚੱਲ ਗਏ, ਇਸ ਚੀਜ਼ ਦਾ ਸਾਨੂੰ ਬਹੁਤ ਪਛਤਾਵਾ ਰਹੂਗਾ, ਕਿਉਂਕਿ ਸਾਨੂੰ ਅੱਜ ਕੱਲ੍ਹ ਦੀ ਜਨਰੇਸ਼ਨ ਜਿਹਨੂੰ ਤਾਂ ਪਤਾ ਵਾ ਕਿ ਧਰਮਿੰਦਰ ਜੀ ਦਾ ਘਰ ਹੈਗਾ ਵਾ, ਅਤੇ ਜਿਹੜੀ ਨਿਊ ਜਨਰੇਸ਼ਨ ਆਉਣਗੇ ਅਤੇ ਸਾਨੂੰ ਕੋਈ ਦੱਸਣ ਲਈ ਪੁਆਇੰਟ ਨਹੀਂ ਹੋਊਗਾ ਕਿ ਧਰਮਿੰਦਰ ਜੀ ਦਾ ਘਰ ਕਿਹੜਾ ਹੈਗਾ, ਉਹ ਕੌਣ ਸੀ, ਕੌਣ ਨਹੀਂ ਸੀ। ਅਸੀਂ ਸਾਰੀ ਪੁਰਾਣੀ ਜਨਰੇਸ਼ਨ ਹੀ ਉਹਨਾਂ ਨੂੰ ਜਾਣਦੇ ਹਾਂ ਅਤੇ ਉਹਨਾਂ ਦੀ ਫਿਲਮਾਂ ਬਾਰੇ ਸਾਨੂੰ ਹੀ ਪਤਾ ਵਾ, ਅਤੇ ਅਸੀਂ ਇਹ ਟਰਾਈ ਕਰਾਂਗੇ ਕਿ ਨੈਕਸਟ ਜਨਰੇਸ਼ਨ ਨੂੰ ਵੀ ਉਹਨਾਂ ਦੇ ਬਾਰੇ ਪਤਾ ਹੋਵੇ ਕਿ ਇੱਥੋਂ ਜੇ ਇੱਕ ਐਕਟਰ ਗਏ ਸੀਗੇ ਅਤੇ ਉਹ ਇੰਨੇ ਫੇਮਸ ਹੋਏ।